ਗੱਲ ਸੁਣਿਓ ਧਿਆਨ ਨਾਲ, ਇੱਕ ਮਿੰਟ ਜੀ, ਓ ਇੱਕ ਮਿੰਟ, ਓਏ ਖੈਰਾ ਸਾਹਿਬ ਇੱਕ ਮਿੰਟ।
SHO city ਪਲੀਜ਼ ਆਪਣਾ ਸਨਮਾਨ ਲੈ ਲੈਣ। SHO city.
ਰੁਪਿੰਦਰ ਜਲਾਲ ਪਹਿਲੀ ਵਾਰੀ ਕਮੈਂਟਰੀ ਦੁਆਬੇ ਜਦੋਂ ਕਰਨ ਆਇਆ ਨਾ, ਤੇ ਆਇਆ ਬਾਗੜੀਆਂ, ਅਜੇ ਉਦੋਂ ਵਿਚਾਰਾ ਨਵਾਂ ਬਿਲਕੁਲ, ਤੇ ਉਥੋਂ ਬਲੇਰ ਖਾਨਪੁਰੀਆ ਬੋਲਾ ਲੈ ਕੇ ਆਇਆ ਉੱਥੇ, ਕਹਿੰਦਾ ਵੀ ਰੁਪਿੰਦਰ ਇਹ ਬੰਦਾ ਨਵਾਂ ਆ, ਕਹਿੰਦਾ ਸੋਨੂੰ ਦੀ ਕਮੈਂਟਰੀ ਕਰਨੀ। ਤੇ ਕਾਲੇ ਦੇ ਪਿੰਡ, ਕਾਲਾ ਮੇਰੇ ਕੋਲ ਸ਼ਾਇਦ ਇੱਥੇ ਸੁਣਦਾ ਹੋਵੇ, ਕਾਲੇ ਕੋਲ ਉਦੋਂ ਮੱਖਣ ਵਾਲੀ ਭਾਜੀ ਵੀ ਸੀਗੇ, ਸਾਰੇ ਸੀਗੇ, ਤੇ ਕਾਲੇ ਨੂੰ ਕਿਹਾ ਤੇ ਉਦੋਂ ਟਾਈਮ ਨਹੀਂ ਮਿਲਿਆ। ਮੈਂ ਕਾਲੇ ਉਹਨੂੰ ਕਿਹਾ, ਬੋਲੇ ਨੂੰ ਕਿਹਾ, ਸੋਨੂੰ ਨੂੰ ਵੀ ਰੁਪਿੰਦਰ ਨੂੰ ਤੂੰ ਮੇਰੇ ਪਿੰਡ ਲੈ ਕੇ ਆਈ ਤੇ ਮੈਂ ਉੱਥੇ ਮੌਕਾ ਦਊਂਗਾ। ਪਰ ਅੱਜ ਉਹੀ ਚੈਂਪੀਅਨਸ਼ਿਪ ਬਾਗੜੀਆਂ ਦੀ ਆ, ਉਹੀ ਕਪੂਰਥਲੇ ਦੀ ਆ, ਜਿਹੜੀ ਮੱਖਣ ਵਾਲੀ ਤੋਂ ਬਗੈਰ ਤੇ ਰੁਪਿੰਦਰ ਤੋਂ ਬਗੈਰ ਸਫਲ ਨਹੀਂ ਹੁੰਦੀ। ਤਾੜੀਆਂ ਮਾਰਦੇ ਕਰੀ ਮੇਰੇ ਵੀਰ ਸਾਰੇ, ਕਿਉਂਕਿ ਰੁਪਿੰਦਰ ਬੜਾ ਵੱਡਾ ਬੁਲਾਰਾ ਆ ਔਰ ਮੱਖਣ ਵਾਲੀ ਭਾਜੀ ਦੋਨੋਂ ਟੌਪ ਦੇ ਬੁਲਾਰੇ, ਅਮਰੀਕ ਵੀ ਪ੍ਰੋਫੈਸਰ ਮੱਖਣ ਸਾਹਿਬ ਦੀ ਤੇ ਉਹ ਤਾਂ ਤੁਹਾਡੇ ਉਸਤਾਦ ਆ ਸਾਰਿਆਂ ਦੇ। ਇਹੀ ਗੱਲ ਮੇਰੇ ਮਨ ਦੀ ਸੀਗੀ ਵੀ ਅੱਜ ਸਾਰਾ ਮੇਲੇ ਜਿਹੜੇ ਹੈਗੇ ਆ ਉਹ ਕੋਈ ਤੁਹਾਡੇ ਬਿਨਾਂ ਸਫਲ ਨਹੀਂ ਹੁੰਦੇ, ਮੱਖਣ ਵਾਲੀ ਦੇ ਬਿਨਾਂ ਤੇ ਰੁਪਿੰਦਰ ਜਲਾਲ ਦੇ ਬਿਨਾਂ, ਅਮਰੀਕ ਬਿਨਾਂ। ਅਮਨ ਲੋਪੋ ਵੀ ਸਿਰੇ ਦਾ ਬੁਲਾਰਾ, ਉਹ ਵੀ ਭਰਾ ਆ। ਆਪਾਂ ਸਾਰੇ ਤੇ ਮੇਲਿਆਂ ਦੇ ਉੱਤੇ ਇਕੱਠੇ ਹੋਈਏ ਕਰੀਏ ਤੇ ਰੌਣਕਾਂ ਲਾਈਏ ਕਰੀਏ।
ਸਾਡੇ।
ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਧੰਨਵਾਦ।
Thank you, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ, ਤਾੜੀਆਂ ਮਾਰਦੇ ਇਸ ਗੱਲ ਦੇ ਵਾਸਤੇ।
Thank you, thank you.
ਸੋਨੂੰ ਜੰਪ ਨੇ ਵਧੀਆ ਗੱਲ ਕੀਤੀ, ਵਧੀਆ ਗੱਲ ਕੀਤੀ। ਸਾਰੇ ਮਿਲ ਜੁਲ ਕੇ ਖੇਡ kabaddi ਦੇ ਨਾਲ ਇਸੇ ਤਰ੍ਹਾਂ ਜੁੜੇ ਰਹਿਣ। ਬਹੁਤ ਬਹੁਤ ਧੰਨਵਾਦ। ਹਾਂਜੀ ਰੁਪਿੰਦਰ ਜੀ।